ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਆਪ ਸਭ ਲਈ ਖਾਸ ਹੈ, ਕਿਉਂਕਿ ਨਵਾਂ ਸਾਲ ਚੜ੍ਹਨ ਵਾਲਾ ਹੈ ਕੱਲ੍ਹ, ਤੇ ਹਰ ਇੱਕ ਨੇ ਆਪੋ ਆਪਣੇ ਤਰੀਕੇ ਦੇ ਨਾਲ ਨਵਾਂ ਸਾਲ ਮਨਾਉਣਾ ਹੈ। ਤੇ ਆਪਾਂ ਕੱਲ੍ਹ ਦਾ ਜੋ ਕਰਮ ਆ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੈਸੇ ਤਾਂ ਸਾਨੂੰ ਯਕੀਨ ਹੈ ਕਿ ਹਰ ਰੋਜ਼ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ। ਕਾਫੀ ਸੰਗਤ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੈ, ਉਹ ਸੁਣਦੀਆਂ ਵੀ ਹੈ ਵੀਡੀਓ ਨੂੰ ਤੇ ਸਮਝਦੀਆਂ ਵੀ ਆ ਤੇ ਕਰਮ ਵੀ ਕਰਦੀਆਂ ਹੈ। ਸੋ ਇਸ ਸੁਨੇਹੇ ਨੂੰ ਵੀ ਚੰਗੀ ਤਰ੍ਹਾਂ ਸੁਣਨ ਦੀ ਕੋਸ਼ਿਸ਼ ਕਰਨੀ ਜੀ, ਕਿਉਂਕਿ ਜੋ ਆਪਾਂ ਇਹਦੇ ਵਿੱਚ ਗੱਲਾਂ ਸਾਂਝੀਆਂ ਕਰਾਂਗੇ ਉਹਦੇ ਰਾਹੀਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੇਗਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਲਾਭਦਾਇਕ ਵੀ ਹੋਵੇਗਾ। ਸੋ ਕਰਮ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਕਿਉਂ ਕਰਨਾ ਜ਼ਰੂਰੀ ਹੁੰਦਾ ਹੈ, ਆਪਾਂ ਇਸ ਵੀਡੀਓ ਰਾਹੀਂ ਇੱਕ ਛੋਟਾ ਜਿਹਾ ਸੁਨੇਹਾ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਤੇ ਜੈ ਪੀਰਾਂ ਦੀ, ਜੈ ਸਾਈਆਂ ਦੀ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਬਹੁਤ ਕੁਝ ਕਮੈਂਟਾਂ 'ਚੋਂ ਵੀ ਸਿੱਖਣ ਨੂੰ ਤੁਹਾਨੂੰ ਮਿਲੇਗਾ। ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਮਿਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸੀਏ।
ਸੋ ਇੱਥੇ ਵੀਡੀਓ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਹਰ ਰੋਜ਼ ਵੀਡੀਓ ਦੇਖਦੇ ਹਾਂ ਤੇ ਬਹੁਤ ਵਧੀਆ ਲੱਗਦਾ ਹੈ ਵੀਡੀਓ ਸੁਣ ਕੇ,
ਤੇ ਹਰ ਰੋਜ਼ ਕੋਈ ਨਵਾਂ ਹੀ ਸੁਨੇਹਾ ਹੁੰਦਾ ਹੈ ਕਿ ਉਹ ਮਾਲਕ ਦਾ ਭੇਜਿਆ ਹੁੰਦਾ ਹੈ।
ਜੋ
ਸੋ ਇਹਨਾਂ ਨੇ ਬਹੁਤ ਹੀ ਵਧੀਆ ਵਿਚਾਰ ਲਿਖੇ ਜੀ। ਸੋ ਇਹ ਇੱਕ ਸਾਡੀ ਵੀ ਹਿੰਮਤ ਬਣਦੀ ਹੈ ਤੇ ਨਾਲ ਦੀ ਨਾਲ ਹੋਰ ਵੀ ਵਿਸ਼ਵਾਸ ਮਾਲਕ ਤੇ ਪੱਕਾ ਹੁੰਦਾ ਹੈ ਕਿ ਤੁਸੀਂ ਇਹ ਸਭ ਕੁਝ ਜੋ ਕਹਿ ਰਹੇ ਹੋ, ਜੋ ਰੁਤਬਾ ਦੇ ਰਹੇ ਹੋ, ਇਹੀ ਤਾਂ ਸੋਚਣੀ 'ਚ ਫਰਕ ਹੁੰਦਾ ਹੈ। ਜਿਹੜਾ ਤਾਂ ਸੋਚ ਨੂੰ ਟਿਕਾ ਲੈਂਦਾ ਹੈ, ਥੋੜ੍ਹਾ ਸਮਝਣ ਦੀ ਗੱਲ ਨੂੰ ਕੋਸ਼ਿਸ਼ ਕਰਦਾ ਆ ਤੇ ਉਹਨੂੰ ਗਿਆਨ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜਿਵੇਂ ਕੋਈ ਗੱਲ ਚਾਹੇ ਨੋਰਮਲ ਹੀ ਚੱਲਦੀ ਹੋਵੇ, ਜੇਕਰ ਤੁਸੀਂ ਉਹ ਵੀ ਆਪਣੇ ਪਰਮਾਤਮਾ ਦੇ ਪਾਸੇ ਲਗਾ ਲਵੋ, ਜਿਵੇਂ ਕਿ ਹਰ ਇੱਕ ਤਰ੍ਹਾਂ ਦੇ Song ਸ਼ਬਦ ਆਉਂਦੇ ਆ, Song Punjabi ਵੀ ਹੁੰਦੇ ਨੇ ਜੋ ਅੱਜ ਕੱਲ੍ਹ ਚੱਲ ਰਹੇ ਆ, ਸੋ ਅੱਜ ਦੀ ਪੀੜ੍ਹੀ ਸੁਣ ਰਹੀ ਆ। ਜੇਕਰ ਉਹ ਹੀ Song ਤੁਸੀਂ ਆਪਣੇ ਗੁਰੂ ਦੇ ਵੱਲ ਧਿਆਨ ਲਾ ਲਓ, ਆਪਣੇ ਗੁਰੂ 'ਤੇ ਉਹ ਸ਼ਬਦ ਲਗਾ ਲਓ ਤੇ ਉਹ ਸ਼ਬਦ ਬਣ ਜਾਣਗੇ। ਸੋ ਜੋ ਉਹ ਗਾਣਾ ਹੈ, ਉਹ ਗਾਣਾ ਹਟ ਕੇ ਤੁਹਾਡੇ ਲਈ ਉਹ ਇੱਕ ਸ਼ਬਦ ਦਾ ਰੂਪ ਧਾਰਨ ਕਰ ਲਏਗਾ ਤੇ ਉਹ ਮਾਲਕ ਉਹਦੇ ਵਿੱਚ ਵੀ ਤੁਹਾਨੂੰ ਸਵੀਕਾਰ ਕਰ ਲਏਗਾ, ਕਿਉਂਕਿ ਮਾਲਕ ਨੂੰ ਪਤਾ ਹੈ ਕਿ ਇਹ ਜੋ ਸੁਣ ਰਿਹਾ ਹੈ, ਇਹ ਜੋ ਸ਼ਬਦ ਗਾਣੇ ਵਿੱਚ ਚੱਲ ਰਿਹਾ, ਇਹ ਸਾਡੇ 'ਤੇ ਲਗਾ ਕੇ ਸੁਣ ਰਿਹਾ, ਸਾਡੇ ਲਈ ਸੁਣ ਰਿਹਾ ਹੈ ਕਿ ਇਹ ਮੈਂ ਆਪਣੇ ਮਾਲਕ ਲਈ ਫੀਲ ਕਰਦਾ ਹਾਂ। ਸੋ ਇਹ ਸੋਚ ਹੁੰਦੀ ਹੈ, ਜਦੋਂ ਸੋਚ ਨੂੰ ਆਪਾਂ ਟਿਕਾ ਲੈਂਦੇ ਹਾਂ, ਕਿਉਂਕਿ ਹਰ ਇੱਕ ਸ਼ਬਦ, ਹਰ ਇੱਕ ਗਾਣੇ ਦੇ ਵਿੱਚੋਂ ਆਪਣੇ ਮਾਲਕ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਇਨਸਾਨ ਦੇ ਉਹ ਪਰਮਾਤਮਾ ਅੰਗ ਸੰਗ ਸਹਾਈ ਰਹਿੰਦਾ ਹੈ, ਹਰ ਵਕਤ ਕੋਲ ਰਹਿੰਦਾ ਹੈ, ਕਿਉਂਕਿ ਮਾਲਕ ਕਿਤੇ ਵੀ ਦੂਰ ਨਹੀਂ, ਅੰਦਰ ਬੈਠਾ ਹੈ।
ਜਿਵੇਂ ਕਿ ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਹਰ ਰੋਜ਼ ਇਵੇਂ ਲੱਗਦਾ ਜਿਵੇਂ ਉਹ ਮਾਲਕ ਦਾ ਭੇਜਿਆ ਕੋਈ ਸੁਨੇਹਾ ਹੋਵੇ। ਸੋ ਜਦੋਂ ਅਸੀਂ ਇਹ ਸੋਚ ਕੇ ਚੱਲਦੇ ਹਾਂ ਤੇ ਬਹੁਤ ਗਿਆਨ ਉਹ ਮਾਲਕ ਦੇਣ ਲੱਗ ਪੈਂਦਾ ਆ, ਜਦੋਂ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਪਰਮਾਤਮਾ ਨੇ ਸਾਡੀ ਗੱਲ ਦਾ ਜਵਾਬ ਦੇ ਦਿੱਤਾ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ, ਕਦ ਕਿਹਦੇ ਮੂੰਹ 'ਚੋਂ ਕਿਹੜੀ ਗੱਲ ਕਹਾ ਦੇਵੇ ਇਹ ਸਿਰਫ ਉਹੀ ਜਾਣਦਾ। ਇਨਸਾਨ ਨੂੰ ਖੁਦ ਵੀ ਸਮਝ ਨਹੀਂ ਆਉਂਦੀ ਕਿ ਮੈਂ ਕਦ ਕਿੱਥੇ ਕੀ ਬੋਲਿਆ ਹੈ। ਸੋ ਮਾਲਕ ਦੀ ਕਿਰਪਾ ਨੂੰ ਪਾਉਣਾ ਹੈ ਤੇ ਬਹੁਤ ਗੱਲਾਂ 'ਤੇ ਸੋਚ ਵਿਚਾਰ ਕਰਨੀ ਪਵੇਗੀ। ਗੱਲਾਂ ਸੁਣਨ ਦੇ ਨਾਲ ਅਸਰ ਨਹੀਂ ਹੁੰਦਾ ਇਕੱਲਾ, ਉਹਨੂੰ ਸਮਝਣਾ ਪੈਂਦਾ ਹੈ। ਜਦੋਂ ਸਮਝਣ ਲੱਗ ਪਵੇ ਇਨਸਾਨ, ਸੋਚ ਨੂੰ ਟਿਕਾ ਲਵੇ ਤੇ ਕਿਤੇ ਵੀ ਪਰਮਾਤਮਾ ਦੂਰ ਨਹੀਂ। ਜਦੋਂ ਪੁਕਾਰੋਗੇ ਉਸੇ ਵਕਤ ਤੁਹਾਨੂੰ ਕੁਝ ਨਾ ਕੁਝ ਸੰਕੇਤ ਮਿਲੇਗਾ ਕਿ ਉਹ ਮੇਰਾ ਮਾਲਕ ਮੇਰੇ ਨਾਲ ਆ। ਸੋ ਇਹੀ ਸੱਚਾਈ ਹੈ ਸੇਵਾ ਕਰਨ ਵਾਲੀਆਂ ਰੂਹਾਂ ਦੀ ਜੀ। ਸੋ ਇੱਥੇ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਜੀ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸੁਣਦੇ ਹੋ, ਗੱਲਾਂ ਨੂੰ ਸਮਝਦੇ ਹੋ ਜੀ। ਨਾਲ ਹੀ ਇਹਨਾਂ ਨੇ ਲਿਖਿਆ ਹੈ ਕਿ ਪਹਿਲਾਂ ਮੂੰਹ ਵਿੱਚੋਂ ਵਾਹਿਗੁਰੂ ਦਾ ਜਾਪ ਨਿਕਲਦਾ ਸੀ, ਹੁਣ ਜੈ ਸਾਈਆਂ ਦੀ ਨਿਕਲਦਾ ਹੈ। ਸੋ ਚੰਗਾ ਹੀ ਹੈ, ਕਿਉਂਕਿ ਪਰਮਾਤਮਾ ਦਾ ਨਾਮ ਹੈ। ਪਰਮਾਤਮਾ ਦਾ ਨਾਮ ਚਾਹੇ ਤੁਸੀਂ ਕਿਸੇ ਤਰ੍ਹਾਂ ਦਾ ਹੋਵੇ, ਚਾਹੇ ਵਾਹਿਗੁਰੂ, ਅੱਲਾ, ਗੋਡ, ਜੋ ਮਰਜ਼ੀ ਕਹਿ ਲਓ, ਹੈ ਪਰਮਾਤਮਾ ਦਾ। ਜਾਣਾ ਇੱਕ ਥਾਂ ਹੀ ਆ, ਵੱਖ-ਵੱਖ ਰਸਤੇ ਨੇ, ਇੱਕ ਰਸਤਾ ਚੁਣਨ ਦੀ ਜ਼ਰੂਰਤ ਹੈ। ਜਦੋਂ ਇੱਕ ਰਸਤਾ ਚੁਣ ਲੈਂਦੇ ਆ ਤੇ ਜਾਣਾ ਇੱਕ ਥਾਂ 'ਤੇ ਹੀ ਆ, ਕਿਉਂਕਿ ਜਿਵੇਂ ਆਪਣੇ ਧਰਮ ਬਣ ਗਏ ਆ ਉਵੇਂ ਉਵੇਂ ਹੀ ਸੇਵਾ ਚੱਲੀ ਜਾ ਰਹੀ ਆ, ਕਰਮ ਕੀਤੇ ਜਾ ਰਹੇ ਆ, ਪਰ ਅਸਲ ਵਿੱਚ ਟਿਕਾਣਾ ਇੱਕ ਹੀ ਹੈ। ਕਹਿੰਦੇ ਪਰਮਾਤਮਾ ਏਕ ਰੂਪ ਅਨੇਕ,
ਉਹ ਵੱਖ-ਵੱਖ ਰੂਪਾਂ ਵਿੱਚ ਬੈਠਾ ਹੈ ਪਰ ਹੈ ਇੱਕ ਹੀ ਹੈ, ਕਿਉਂਕਿ ਜਾਣਾ ਇੱਕ ਥਾਂ 'ਤੇ ਆ, ਰਸਤੇ ਅਲੱਗ ਨੇ, ਉਹਨਾਂ 'ਚੋਂ ਇੱਕ ਚੁਣਨਾ ਪਵੇਗਾ, ਇੱਕ ਦੇ ਥਰੂ ਹੀ ਤੁਸੀਂ ਉਸ ਮੰਜ਼ਿਲ ਤੱਕ ਪਹੁੰਚ ਸਕਦੇ ਆ ਜੀ। ਸੋ ਪਰਮਾਤਮਾ ਦਾ ਹੀ ਨਾਮ ਨਿਕਲ ਰਿਹਾ, ਚਾਹੇ ਤੁਸੀਂ ਜੈ ਸਾਈਆਂ ਦੀ ਕਹਿ ਰਹੇ ਹੋ, ਚਾਹੇ ਵਾਹਿਗੁਰੂ ਦਾ ਜਾਪ ਨਿਕਲ ਰਿਹਾ, ਜੋ ਇਹ ਮੂੰਹ 'ਚੋਂ ਸ਼ਬਦ ਨਿਕਲ ਰਿਹਾ ਇਹ ਬਹੁਤ ਹੀ ਵਧੀਆ ਸੰਕੇਤ ਆ, ਕਿਉਂਕਿ ਜਿਹਦੇ ਤੋਂ ਰੱਬ ਨਾਮ ਜਪਾਉਣਾ ਚਾਹੁੰਦਾ ਹੈ ਉਹਦੇ ਮੁਖ 'ਚੋਂ ਹੀ ਇਹ ਸਭ ਸ਼ਬਦ ਨਿਕਲਦੇ ਹੈ, ਵਰਨਾ ਆਮ ਕਿਸੇ ਨੂੰ ਇਹ ਸੰਕੇਤ ਨਹੀਂ ਮਿਲਦੇ। ਜਿਹੜਾ ਜ਼ਿਆਦਾ ਧਿਆਨ ਉੱਧਰ ਨੂੰ ਲਗਾਉਣ ਦੀ ਕੋਸ਼ਿਸ਼ ਕਰੇਗਾ ਉਹਦੇ ਨਾਲ ਹੀ ਇਹ ਸਭ ਕੁਛ
ਹੁੰਦਾ ਹੈ, ਜਾਣੀ ਕਿ ਇਹ ਸਭ ਕੁਛ ਮਹਿਸੂਸ ਉਸ ਇਨਸਾਨ ਨੂੰ ਹੁੰਦਾ ਹੈ ਜਿਹਦੇ 'ਤੇ ਉਹ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਤੁਸੀਂ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੰਦੇ ਦੀਦੀ ਜੀ, ਮੇਰੇ ਤੋਂ ਕੋਈ ਗਲਤੀ ਹੋ ਗਈ। ਸੋ ਦੇਖੋ ਜੀ, ਇੱਥੇ ਕਮੈਂਟ ਆਪਾਂ ਥੋੜ੍ਹੇ ਹਿਸਾਬ ਨਾਲ, ਵੈਸੇ ਜਿੱਥੇ ਤੱਕ ਸਾਨੂੰ ਯਾਦ ਹੈ ਅਸੀਂ ਕਈ ਵਾਰ ਤੁਹਾਡੇ ਸਵਾਲਾਂ ਦਾ ਜਵਾਬ ਦਿੱਤਾ ਹੈ, ਪਰ ਇੱਥੋਂ ਥੋੜ੍ਹਾ ਜਿਹਾ ਇਵੇਂ ਲੱਗਦਾ ਜਿਵੇਂ ਕਿ ਤੁਸੀਂ ਪੂਰੀ ਵੀਡੀਓ ਹਰ ਰੋਜ਼ ਸੁਣਦੇ ਨਹੀਂ, ਕਿਉਂਕਿ ਥੋੜ੍ਹੇ ਕੁਝ ਆਈਡੀਆਂ ਧਿਆਨ ਵਿੱਚ ਰਹਿੰਦੀਆਂ ਜਿਹੜੀਆਂ ਹਰ ਰੋਜ਼ ਕਮੈਂਟ ਕਰਦੀਆਂ ਆ। ਕਾਫੀ ਜਾਣੀ ਕਿ ਜੇ ਰੋਜ਼ ਕਮੈਂਟ ਨਹੀਂ ਹੁੰਦਾ, ਕਾਫੀ ਜ਼ਿਆਦਾ ਕਮੈਂਟ
ਕੋਈ ਵਿਰਲੀਆਂ ਆਈਡੀਆਂ ਦੇ ਹੈ। ਤਾਂ ਇਸ ਕਰਕੇ ਗੱਲ ਜਿਹੜੀ ਥੋੜ੍ਹੀ ਦਿਮਾਗ 'ਚ ਰਹਿੰਦੀ ਹੈ ਕਿ ਇਸ ਸਵਾਲ ਦਾ ਜਵਾਬ ਅਸੀਂ ਇਸ ਆਈਡੀ ਦਾ ਜੋ ਵੀ ਕਮੈਂਟ ਆਇਆ ਹੋਇਆ ਹੈ ਇਸ ਆਈਡੀ ਤੋਂ, ਉਹਨਾਂ ਦੇ ਸਵਾਲ ਦਾ ਜਵਾਬ ਦਿੱਤਾ ਹੋਇਆ ਹੈ, ਪਰ ਤੁਸੀਂ ਸ਼ਾਇਦ ਸੁਣਿਆ ਨਹੀਂ। ਸੋ ਬਾਕੀ ਇੱਥੇ ਇਹ ਗੱਲ ਨਹੀਂ ਹੈ ਕਿ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਤੁਸੀਂ ਕਿਹੜਾ ਸਾਨੂੰ ਕੁਛ ਕਿਹਾ ਹੈ ਜਿਹੜਾ ਗਲਤੀ ਹੋਣੀ ਆ। ਸੋ ਬਾਕੀ ਤੁਸੀਂ ਸਭ ਜਾਣਦੇ ਹੋ, ਅਸੀਂ ਕਈ ਵਾਰ ਦੱਸਿਆ ਹੈ ਕਿ ਕਈ ਮਜਬੂਰੀਆਂ ਹੁੰਦੀਆਂ। ਕਹਿੰਦੇ ਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਨੂੰ ਹਿਸਾਬ ਹੁੰਦਾ ਕਿ ਆਪਾਂ ਉਹ ਕੰਮ ਕਿਸ ਢੰਗ ਨਾਲ ਕਰਨਾ। ਇਸੇ ਤਰ੍ਹਾਂ ਕੁਝ ਸਾਡਾ ਵੀ ਹਿਸਾਬ ਹੈ ਕਿ ਅਸੀਂ ਜੋ ਕਮੈਂਟਾਂ ਦੇ ਜਵਾਬ ਦਿੰਦੇ ਹਾਂ, ਵੈਸੇ ਅੱਜ ਤਾਂ ਕੋਸ਼ਿਸ਼ ਕੀਤੀ ਆ ਬਹੁਤ ਜਲਦ ਕਮੈਂਟਾਂ ਦੇ ਜਵਾਬ ਦੇ ਤੇ ਕੁਛ ਦਿਨ ਪੁਰਾਣੇ ਹੀ ਕਮੈਂਟ ਆ, ਕਿਉਂਕਿ ਕਈ ਵਾਰ ਜਲਦਬਾਜ਼ੀ 'ਚ ਵੀਡੀਓ ਬਣਾਈ ਦੀ ਆ ਤਾਂ ਕਮੈਂਟ ਛੇਤੀ ਵੀ ਦੱਸ ਹੋ ਜਾਂਦੇ ਆ, ਬਹੁਤਾ ਕਮੈਂਟਾਂ ਦੇ ਨੀਚੇ ਨਹੀਂ ਜਾਣਾ ਪੈਂਦਾ। ਸੋ ਬਾਕੀ ਇਹ ਹੁੰਦਾ ਹੈ ਕਿ ਜੋ ਕਮੈਂਟਾਂ ਪਹਿਲਾਂ ਆਈਆਂ ਉਹ ਦੱਸਣੀਆਂ ਅਤੇ ਬਾਅਦ ਵਿੱਚ ਹੌਲੀ ਹੌਲੀ ਬਾਕੀ ਸਭ ਕਮੈਂਟਾਂ ਦੀ ਵੀ ਵਾਰੀ ਆਉਂਦੀ, ਕਿਉਂਕਿ ਕਮੈਂਟ ਹਰ ਰੋਜ਼ 100-150 ਆ ਜਾਂਦਾ ਹੈ। ਹੁਣ ਇੰਨੇ ਕਮੈਂਟ ਅਸੀਂ ਹਰ ਰੋਜ਼ ਤਾਂ ਦੱਸ ਨਹੀਂ ਸਕਦੇ, ਕਿਉਂਕਿ ਕਮੈਂਟ 2-4 ਵੀਡੀਓ ਵਿੱਚ ਦੱਸ ਹੁੰਦੇ ਆ ਅਤੇ ਵੀਡੀਓ ਲੌਂਗ ਹੋ ਜਾਂਦੀ, ਵਿੱਚ ਮੇਨ ਵਿਸ਼ਾ ਵੀ ਸਮਝਾਉਣਾ ਹੁੰਦਾ ਹੈ। ਇੱਥੇ ਮਾਫੀ ਇਸ ਗੱਲ ਦੀ ਅਸੀਂ ਤੁਹਾਤੋਂ ਮੰਗਦੇ ਹਾਂ। ਸੋ ਬਾਕੀ ਕਦੇ ਵੀ ਇਸ ਗੱਲ ਤੋਂ ਨਾਰਾਜ਼ ਨਾ ਹੋ ਕਿ ਸਾਡੇ ਕਮੈਂਟ ਦਾ ਜਵਾਬ ਨਹੀਂ ਮਿਲਿਆ। ਸੋ ਕੋਸ਼ਿਸ਼ ਇਹ ਰਹਿੰਦੀ ਹੈ ਕਿ ਹਰ ਇੱਕ ਦੇ ਸਵਾਲ ਦਾ ਜਵਾਬ ਦੇਣਾ, ਚਾਹੇ ਲੇਟ ਹੀ ਕਿਉਂ ਨਾ ਸਵਾਲ ਦਾ ਜਵਾਬ ਹੋਵੇ। ਸੋ ਇਸ ਲਈ ਕਹੀਦਾ ਕਿ ਹਰ ਰੋਜ਼ ਵੀਡੀਓ ਸੁਣੋ ਤੇ ਪੂਰੀ ਸੁਣ ਲਿਆ ਕਰੋ ਤਾਂ ਕਿ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਸਕਣ।
ਸੋ ਇੱਥੇ ਇਹਨਾਂ ਨੇ ਇਹ ਵੀ ਲਿਖਿਆ ਹੈ ਕਿ ਮੈਂ ਲਾਈਕ ਨਹੀਂ। ਸੋ ਦੇਖੋ ਜੀ, ਅਸੀਂ ਆਪ ਸਭ ਨੂੰ ਬਹੁਤ ਪਿਆਰ ਕਰਦੇ, ਜਿਸ ਤਰ੍ਹਾਂ ਤੁਸੀਂ ਪਿਆਰ ਦੇ ਰਹੇ ਹੋ, ਤੁਹਾਡੀ ਬਦੌਲਤ ਹੀ ਇਹ, ਆਪ ਸਭ ਦੀ ਬਦੌਲਤ ਹੀ ਇਹ ਚੈਨਲ ਜਿਹੜਾ ਇੱਥੇ ਤੱਕ ਦੂਸਰਾ ਵੀ ਆਇਆ ਹੈ, ਯਾਨੀ ਕਿ ਵਧੀਆ ਚੱਲ ਰਿਹਾ ਆ। ਸੋ ਆਪ ਸਭ ਦੀ ਵਜ੍ਹਾ ਨਾਲ ਹੀ ਅਸੀਂ ਅੱਜ ਇਸ ਮੁਕਾਮ 'ਤੇ ਹੈ। ਇੱਦਾਂ ਨਹੀਂ ਹੈ ਕਿ ਅਸੀਂ ਅੱਜ ਤੁਹਾਨੂੰ ਲਾਈਕ ਨਾ ਕਰੀਏ ਜਾਂ ਤੁਹਾਨੂੰ ਪਸੰਦ ਨਾ ਕਰੀਏ। ਸੋ ਆਪ ਸਭ ਦੀ ਸਪੋਰਟ ਦੇ ਨਾਲ ਤਾਂ ਇੱਥੇ ਤੱਕ ਆਏ ਆ। ਜੇਕਰ ਆਪ ਸਭ ਦੀ ਸਪੋਰਟ ਨਹੀਂ ਹੋਵੇਗੀ ਤੇ ਅਸੀਂ ਹਰ ਰੋਜ਼ ਵੀਡੀਓ ਵੀ ਨਹੀਂ ਪਾ ਸਕਦੇ। ਸੋ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ। ਬਾਕੀ ਕਹਿੰਦੇ ਕਿ ਮਨ ਪਰੇਸ਼ਾਨ ਰਹਿੰਦਾ, ਸੋ ਕਦੇ ਵੀ ਪਰੇਸ਼ਾਨ ਨਾ ਹੋ, ਆਪਣੇ ਮਾਲਕ ਨੂੰ ਵੱਡਾ ਸਮਝਿਆ ਕਰੋ ਕਿ ਕੋਈ ਤਾਕਤ ਸਾਡੇ ਨਾਲ ਹੈ ਜਿਨ੍ਹਾਂ ਦਾ ਅਸੀਂ ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ। ਸੋ ਜਦੋਂ ਤੁਸੀਂ ਇਹ ਸੋਚ ਕੇ ਚੱਲੋਗੇ, ਮਨ ਵਿੱਚ ਮਾੜੇ ਵਿਚਾਰ ਕਦੇ ਨਾ ਲਿਆਓ। ਜਦੋਂ ਤੁਸੀਂ ਮਾੜਾ ਸੋਚਣਾ ਕੁਛ ਸ਼ੁਰੂ ਕਰਦੇ ਹੋ ਆਪਣੇ ਲਈ, ਤਾਂ ਉਹ ਸਿਹਤ 'ਤੇ ਬੁਰਾ ਅਸਰ ਪੈਂਦਾ ਹੈ, ਤਾਂ ਫਿਰ ਉਹ ਪਰੇਸ਼ਾਨੀਆਂ 'ਚੋਂ ਤੁਸੀਂ ਇਵੇਂ ਨਿਕਲ ਨਹੀਂ ਸਕਦੇ। ਸੋ ਪਰੇਸ਼ਾਨੀ ਨੂੰ ਹਰਾਉਣ ਦੀ ਕੋਸ਼ਿਸ਼ ਕਰੋ, ਇਹ ਸੋਚਿਆ ਕਰੋ ਕਿ ਮੇਰਾ ਮਾਲਕ ਵੀ ਤਾਂ ਹੈ ਮੇਰੇ ਨਾਲ, ਜੋ ਇਹ ਪਰੇਸ਼ਾਨੀ ਆਈ ਹੈ ਉਹ ਸਭ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਲਾ ਹੈ। ਉੱਥੋਂ ਦੀ ਵੀ ਰਸਤਾ ਫਿਰ ਕੱਢ ਦਿੰਦੇ ਜਿੱਥੇ ਨਾ ਉਮੀਦ ਹੋਵੇ। ਸੋ ਵਿਸ਼ਵਾਸ ਆਪਣਾ ਮਜ਼ਬੂਤ ਕਰਕੇ ਰੱਖੋ। ਮਨ ਨੂੰ ਪਰੇਸ਼ਾਨੀ ਆਉਂਦੀ ਜ਼ਰੂਰ ਹੈ, ਪਰ ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਮਨ ਨੂੰ ਟਿਕਾਉਣਾ, ਨਾਮ ਸਿਮਰਿਆ ਕਰੋ, ਆਪਣੇ ਮਾਲਕ ਦਾ ਨਾਮ ਲੈਣਾ ਸ਼ੁਰੂ ਕਰ ਦਿਆ ਕਰੋ, ਕਿਉਂਕਿ ਇਹ ਸੋਚ ਲਓ ਕਿ ਸੋਚਣ ਦੇ ਨਾਲ ਬੁਰੇ ਖਿਆਲ ਜੋ ਮਨ ਵਿੱਚ ਆ ਰਹੇ ਆ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ। ਸਿਰਫ ਜੇਕਰ ਉੱਥੇ ਉਹ ਮਾੜੇ ਖਿਆਲਾਂ ਦੀ ਥਾਂ ਤੁਸੀਂ ਰੱਬ ਦਾ ਨਾਮ ਲੈਣਾ ਸ਼ੁਰੂ ਕਰੋਗੇ ਤਾਂ ਉਹ ਮਾੜੇ ਖਿਆਲ ਆਪਣੇ ਆਪ ਤੁਹਾਡੇ ਮਨ ਵਿੱਚੋਂ ਨਿਕਲਦੇ ਜਾਣਗੇ, ਤਾਂ ਪਰਮਾਤਮਾ ਫਿਰ ਅੰਦਰੋਂ ਤੁਹਾਨੂੰ ਹਿੰਮਤ ਦੇਣੀ ਸ਼ੁਰੂ ਕਰ ਦੇਵੇਗਾ, ਫਿਰ ਮਾੜੇ ਖਿਆਲਾਂ ਬਾਰੇ ਤੁਸੀਂ ਸੋਚੋਗੇ ਨਹੀਂ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਅੱਜ ਦਾ ਵਿਸ਼ਾ ਬਹੁਤ ਹੀ ਆਪ ਸਭ ਲਈ ਖਾਸ ਹੈ ਜੀ। ਸੋ ਕਰਮਾਂ ਵਾਲੀਆਂ ਰੂਹਾਂ ਹੈ ਜਿਨ੍ਹਾਂ ਨੇ ਨਵਾਂ ਸਾਲ ਮਨਾਉਣਾ ਹੈ, ਪੀਰਾਂ ਫਕੀਰਾਂ ਦੀ ਸੇਵਾ, ਗੁਰੂਆਂ ਦੀ, ਦੇਵਤਿਆਂ ਦੀ ਕਰਦੀਆਂ ਹੈ। ਆਪ ਸਭ ਲਈ ਇਹ ਇੱਕ ਛੋਟਾ ਜਿਹਾ ਕਰਮ ਸਾਂਝਾ ਕਰਾਂਗੇ ਜੀ। ਸੋ ਜੇਕਰ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਸੋ ਪਹਿਲਾਂ ਤਾਂ ਇੱਥੇ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਨਵੇਂ ਸਾਲ ਦੀਆਂ, happy new year. So advance ਵਿੱਚ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਇੱਕ ਵੀਡੀਓ ਜ਼ਰੂਰ ਬਣਾਈਏ ਜੀ। ਸੋ ਆਪ ਸਭ ਲਈ ਉਹ ਪਰਮਾਤਮਾ ਇਹ ਖੁਸ਼ੀਆਂ ਭਰਿਆ ਸਾਲ ਲੈ ਕੇ ਆਵੇ, ਜੋ ਦੁੱਖ ਤਕਲੀਫ ਆ ਉਹ ਦੂਰ ਹੋਣ ਤੇ ਪਰਮਾਤਮਾ ਦੀ ਕਿਰਪਾ ਹੋਵੇ, ਸੇਵਾ ਦਾ ਫਲ ਬਖਸ਼ੇ ਆਪ ਸਭ ਨੂੰ ਪਰਮਾਤਮਾ। ਜੋ ਦੁੱਖਾਂ 'ਚ ਨੇ ਉਹ ਦੁੱਖਾਂ ਦਾ ਹੱਲ ਕਰਨ ਵਾਲਾ ਉਹ ਮਾਲਕ ਹੈ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ ਤੇ ਨਵਾਂ ਸਾਲ ਆਪਾਂ ਕਿਵੇਂ ਮਨਾਉਣਾ ਹੈ ਉਹ ਵੀ ਆਪਾਂ ਇੱਥੇ ਗੱਲ ਕਰਦੇ ਹਾਂ ਜੀ।
ਸੋ ਪਹਿਲਾਂ ਤਾਂ ਇੱਥੇ ਇਹੀ ਕਵਾਂਗੇ ਕਿ ਜੋ ਮਾੜੀਆਂ ਆਦਤਾਂ ਬਣੀਆਂ ਹੋਈਆਂ ਆ, ਜਾਂ ਫਿਰ ਇਹ ਸੋਚ ਰਹੇ ਕਈ ਰੂਹਾਂ ਕਿ ਨਵੇਂ ਸਾਲ 'ਤੇ ਅਸੀਂ ਇਸ ਤਰ੍ਹਾਂ ਨਾਲ ਨਵਾਂ ਸਾਲ ਮਨਾਉਣਾ ਆ, ਪਾਰਟੀ ਕਰਨੀ ਆ, ਕਲੱਬਾਂ 'ਚ ਜਾਣਾ। ਸੋ ਇਹ ਸਭ ਖਿਆਲ ਇੱਕ ਦਿਨ ਲਈ ਮਨ ਵਿੱਚੋਂ ਕੱਢ ਦਿਓ, ਕਿਉਂਕਿ ਸਾਰਾ ਸਾਲ ਇਹੀ ਕੰਮ ਚੱਲਦੇ ਰਹਿੰਦੇ ਨੇ, ਕੋਈ ਨਾ ਕੋਈ ਫੰਕਸ਼ਨ ਆਇਆ ਹੀ ਰਹਿੰਦਾ ਹੈ, ਉੱਥੇ ਵੀ ਇਹ ਸਭ ਕੁਛ ਹੋ ਜਾਂਦਾ ਹੈ। ਵੈਸੇ ਇੱਥੇ ਆਪਾਂ ਇੱਕ ਸੋਝੀ ਦੇ ਨਾਲ ਚੱਲਣਾ ਹੈ ਜਿੱਥੋਂ ਕਿ ਆਪਾਂ ਸਭ ਕੁਛ ਲੈਣਾ ਹੈ।
ਤੇ ਇੱਥੇ
ਇੱਥੇ ਸਿਆਣਿਆਂ ਨੂੰ ਵੀ, ਘਰ ਦੇ ਵੱਡਿਆਂ ਨੂੰ ਵੀ ਇਹ ਗੁਜ਼ਾਰਿਸ਼ ਆ ਕਿ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਦਾ ਧਿਆਨ ਦਿਲਾਉਣਾ ਹੈ ਕਿ ਆਪਾਂ ਇਹ ਨਵਾਂ ਸਾਲ ਇਸ ਤਰੀਕੇ ਦੇ ਨਾਲ ਮਨਾਉਣਾ ਹੈ, ਕਿਉਂਕਿ ਮਨ ਨੂੰ ਹੀ ਸਮਝਾਉਣਾ ਹੈ। ਜੇਕਰ ਤੁਸੀਂ ਮਨ ਨੂੰ ਸਮਝਾ ਲਿਆ, ਇੱਕ ਰਾਤ ਦੀ ਗੱਲ ਆ, ਨਿਕਲ ਜਾਣੀ ਆ, ਇੱਕ ਨਵੇਂ ਸਾਲ ਦੀ ਸ਼ੁਰੂਆਤ ਹੋ ਜਾਣੀ ਆ, ਕਿਉਂਕਿ ਹਰ ਰੋਜ਼ ਹਰ ਪਲ ਉਹ ਮਾਲਕ ਦਾ ਹੀ ਦਿਨ ਹੈ, ਉਹ ਨਾਲ ਨਾਲ ਹੈ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ। ਪਰ ਜੋ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਆਪਾਂ ਇੱਕ ਇੱਜ਼ਤ, ਇੱਕ ਰੁਤਬਾ ਦਿੰਦੇ ਹਾਂ ਮਾਲਕ ਨੂੰ, ਅਤੇ ਉਹ ਮਾਲਕ ਖੁਸ਼ ਹੁੰਦਾ ਹੈ ਕਿ ਇਹਨਾਂ ਨੇ ਮੇਰੇ ਲਈ ਸਮਾਂ ਕੱਢਿਆ। ਸੋ ਹੁਣ ਕਰਨਾ ਕੀ ਹੈ ਕੱਲ੍ਹ, ਕਿ ਜਦੋਂ ਵੀ ਤੁਸੀਂ 12 ਵੱਜਦੇ ਹੀ ਆਪਣੇ ਰਿਸ਼ਤੇਦਾਰਾਂ ਨੂੰ ਯਾਦ ਕਰਦੇ ਹੋ, ਉੱਥੇ ਇੱਕ ਕਰਮ ਕਰਨਾ ਕਿ ਰਿਸ਼ਤੇਦਾਰ ਬਾਅਦ ਵਿੱਚ, ਪਹਿਲਾਂ ਉਹ ਮਾਲਕ
ਜਿਹਨੇ ਹਰ ਪਲ ਨਾਲ ਰਹਿਣਾ ਆ ਤੇ ਮੁਸ਼ਕਲਾਂ 'ਚੋਂ ਕੱਢ ਕੇ ਲਿਆਉਣਾ ਹੈ, ਕਿਉਂਕਿ ਕਈ ਵਾਰ ਇਨਸਾਨ 'ਤੇ ਇਹੋ ਜਿਹੀ ਮੁਸ਼ਕਲ ਆ ਜਾਂਦੀ ਹੈ, ਇਹੋ ਜਿਹਾ ਜ਼ਿੰਦਗੀ 'ਚ ਮੋੜ ਆਉਂਦਾ ਹੈ, ਕਦੇ ਨਾ ਕਦੇ ਆਉਂਦਾ ਜ਼ਰੂਰ ਹੈ, ਅਤੇ ਉਸ ਸਮੇਂ ਉਹ ਮਾਲਕ ਸਹਾਈ ਹੁੰਦਾ। ਕਿਉਂ ਹੁੰਦਾ? ਕਿਉਂਕਿ ਜੋ ਅਸੀਂ ਉਹਨਾਂ ਲਈ ਵਕਤ ਕੱਢਦੇ ਹਾਂ, ਉਹ ਵਕਤ ਦੀ ਕਦਰ ਪਾਉਂਦੇ ਆ। ਸੋ ਇਸ ਲਈ ਕਹਿੰਦੇ ਕਿ ਵਕਤ ਦੀ ਕਦਰ ਕਰਨੀ ਚਾਹੀਦੀ ਹੈ। ਜੇ ਅੱਜ ਅਸੀਂ ਸਮੇਂ ਦੀ ਕਦਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਤੁਹਾਡਾ ਕੱਢਿਆ ਹੋਇਆ ਸਮਾਂ ਤੁਹਾਡੇ ਨਾਲ ਖੜ੍ਹੇਗਾ। ਸੋ ਜਦੋਂ ਸਾਨੂੰ ਮੁਸ਼ਕਲ ਵਿੱਚੋਂ ਉਹ ਰੱਬ ਕੱਢਦਾ ਹੈ ਤਾਂ ਉੱਥੇ ਉਹ ਸਾਡੇ ਚੰਗੇ ਕੀਤੇ ਹੋਏ ਕਰਮ ਮੂਹਰੇ ਆ ਜਾਂਦੇ ਆ, ਕਿਉਂਕਿ ਮਾਲਕ ਕਦੇ ਸੇਵਾ ਦਾ ਹੱਕ ਨਹੀਂ ਰੱਖਦਾ। ਸੋ ਇਸ ਲਈ ਇੱਥੇ ਕੱਲ੍ਹ ਕਰਮ ਕਰੋ ਕਿ 12 ਵੱਜਦੇ ਹੀ ਪਹਿਲਾਂ ਆਪਣੇ ਮਾਲਕ ਦੇ ਚਰਨਾਂ ਵਿੱਚ ਹਾਜ਼ਰੀ ਲਗਾਓ, 10 ਮਿੰਟ ਲੇਟ ਆਪਣੇ ਰਿਸ਼ਤੇ ਨਾਤਿਆਂ ਨੂੰ ਹੈਪੀ ਨਿਊ ਈਅਰ ਬੋਲਣਾ। ਪਹਿਲਾਂ ਕੋਸ਼ਿਸ਼ ਕਰਨੀ ਕਿ ਆਪਣੇ ਗੁਰੂਆਂ ਪੀਰਾਂ ਨੂੰ ਯਾਦ ਕਰੀਏ, ਉਹਨਾਂ ਨਾਲ ਇਹ ਨਵਾਂ ਸਾਲ ਮਨਾਈਏ, ਉਹਨਾਂ ਨੂੰ ਵਧਾਈ ਦਈਏ।
ਸੋ ਜਦੋਂ ਤੁਸੀਂ ਇਹ ਸਮਾਂ ਕੱਢੋਗੇ, ਉਹ ਮਾਲਕ ਸਭ ਕੁਝ ਦੇਖਦਾ ਹੈ, ਜਾਣੀ ਜਾਣ ਹੈ ਕਿ ਇਹਨਾਂ ਨੇ ਪਹਿਲ ਸਾਨੂੰ ਦਿੱਤੀ ਆ। ਜਦੋਂ ਅਸੀਂ ਪਹਿਲ ਆਪਣੇ ਮੁਰਸ਼ਿਦ ਨੂੰ ਦਿੰਦੇ ਹਾਂ ਤਾਂ ਫਿਰ ਉਹ ਮੁਰਸ਼ਿਦ ਵੀ ਹਰ ਵਕਤ ਹਰ ਪਲ ਨਾਲ ਖੜ੍ਹਦਾ ਹੈ। ਸੋ ਜਿਹੜੀਆਂ ਤਾਂ ਸੇਵਾ ਕਰਨ ਵਾਲੀਆਂ ਰੂਹਾਂ ਹੈ, ਉਮੀਦ ਕਰਦੇ ਹਾਂ ਕਿ ਉਹ ਸਭ ਇਹ ਗੱਲ ਨੂੰ ਧਿਆਨ 'ਚ ਰੱਖਣਗੀਆਂ। ਸੋ ਇੱਥੇ ਇੱਕ ਗੱਲ ਇਹ ਸੋਚ ਲੈਣੀ ਕਿ ਅਸੀਂ ਹਰ ਸਾਲ ਰਿਸ਼ਤੇਦਾਰਾਂ ਨੂੰ ਪਹਿਲਾਂ ਹੈਪੀ ਨਿਊ ਈਅਰ ਬੋਲਦੇ ਹਾਂ ਅਤੇ ਉਹਦੇ ਨਾਲ ਜ਼ਿੰਦਗੀ 'ਚ ਕਿੰਨਾ ਕੁ ਲਾਭ ਮਿਲਿਆ। ਅਤੇ ਇਸ ਵਕਤ ਇਸ ਵਾਰ ਤੁਸੀਂ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਰਾਜੀ ਕਰਨ ਦੀ ਕੋਸ਼ਿਸ਼ ਕਰੋ, ਜਿਹਨੇ ਹਮੇਸ਼ਾ ਹੀ ਨਾਲ ਖੜ੍ਹਨਾ, ਜਿਹਨੇ ਉਹ ਰਿਸ਼ਤੇ ਵੀ ਮਜ਼ਬੂਤ ਕਰ ਦੇਣੇ ਆ। ਸੋ ਇਸ ਲਈ ਹੈਪੀ ਨਿਊ ਈਅਰ ਪਹਿਲਾਂ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਬੋਲੋ ਅਤੇ ਕੁਝ ਮਿੱਠਾ ਘਰ ਵਿੱਚ ਲਿਆ ਕੇ ਰੱਖੋ, ਆਪਣੇ ਗੁਰੂਆਂ ਨੂੰ, ਪੀਰਾਂ ਅੱਗੇ ਅਰਦਾਸ ਕਰੋ ਸੁੱਖ ਸ਼ਾਂਤੀ ਦੀ ਅਤੇ ਨਾਲ ਹੀ ਨਵੇਂ ਸਾਲ ਦੀਆਂ ਮੁਬਾਰਕਾਂ ਦਿਓ ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਅਤੇ ਪ੍ਰਸ਼ਾਦ ਥੋੜ੍ਹਾ ਜਿਹਾ ਵੰਡ ਦਿਓ। ਫਿਰ ਜਿਹਨੂੰ ਮਰਜ਼ੀ ਤੁਸੀਂ ਹੈਪੀ ਨਿਊ ਈਅਰ ਕਹੋ ਜੀ। ਸੋ ਇੰਨਾ ਕੁ ਕਰਮ ਜ਼ਰੂਰ ਕਰਨ ਦੀ ਕੋਸ਼ਿਸ਼ ਕਰਨਾ ਜੀ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਅਸੀਂ ਮਾਲਕ ਨੂੰ ਸਮਾਂ ਦੇਵਾਂਗੇ ਤਾਂ ਉਹ ਮਾਲਕ ਵੀ ਹਮੇਸ਼ਾ ਹੀ ਹਰ ਸਾਲ ਤੁਹਾਡੇ ਨਾਲ ਖੜ੍ਹਾ ਮਿਲੇਗਾ ਤੁਹਾਨੂੰ। ਸੋ ਵਿਸ਼ਵਾਸ ਦੇ ਨਾਲ ਕਰਮ ਕਰਨਾ ਹੈ, ਵਿਸ਼ਵਾਸ ਰੱਖ ਕੇ ਸਮਾਂ ਕੱਢਣਾ, ਅਰਦਾਸ ਬੇਨਤੀ ਕਰਨੀ ਜੀ। ਸੋ ਇੱਥੇ ਹੁਣ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਆਪ ਸਭ ਨੂੰ ਹੈਪੀ ਨਿਊ ਈਅਰ, ਪਰਮਾਤਮਾ ਹਮੇਸ਼ਾ ਹੀ ਖੁਸ਼ ਰੱਖੇ ਜੀ। ਸੋ ਸੇਵਾ ਕਰਦੇ ਰਹੋ, ਸੇਵਾ ਦਾ ਫਲ ਵੀ ਪ੍ਰਮਾਤਮਾ ਜ਼ਰੂਰ ਦਿੰਦਾ ਹੈ ਜੀ। ਮੁਸ਼ਕਲ ਆਉਂਦੀ ਜ਼ਰੂਰ ਆ, ਮੁਸ਼ਕਲ ਚਲੀ ਵੀ ਜਾਂਦੀ ਜਿੱਥੇ ਉਹ ਮਾਲਕ ਨਾਲ ਖੜ੍ਹ ਜਾਵੇ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।